ਹੋ ਗੁਰ ਸੇਵੀ ਐ ਇਹ ਨਿਸ ਸਹਜ ਸੁਭਾਈ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਸੁਖ ਸਮਧੀ ਨੂਰ ਅਰ ਸਹਉ ਕੁਰ ਸਹਉ ਝਟੀ ਐ ਤੋ ਦ ਡਠੇ ਸਚ ਪਾਤਿ ਸਾ ਮਲ ਜਨਮ ਜਨਮ ਦੀ ਸਜਣ ਸਚ ਪਾਤਿ ਸਾ ਹੋ ਸਿਰ ਸਾਧਨ ਸਾਹ ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵਿਸਾਹੋ ਸਜਣ ਸਚਾ ਪਤ ਸਾਹ ਹੁ ਸਿਰ ਸਾਹ ਦੈ ਜੇ ਸਪਾਸ ਬਹਿਠਾ ਸੋਹੀਏ ਸੋਬਨ ਸਤਨਾਮ ਸ਼੍ਰੀ ਬਰ ਜੀ ਗੋਜਰੀ ਮਹਲਾ ਪੰਜਵਾ ਮਾਤ ਪਿਤਾ ਭਾਈ ਸੋਤ ਬੰਦਪ ਇਹਨ ਕਾਂ ਬਲ ਹੈ ਥੋਰਾ ਅਨਕਰੰਗ ਮਾਇਆ ਕੇ ਪੇਖੇ ਕਿਛ ਸاتھ ਨ ਚੱਲ ਭੋਰ ਮਾਤ ਪਿਤਾ ਭਾਈ ਸਤ ਬੰਧ ਪਾ ਤੀਨ ਕਾ ਬਲ ਹੈ ਥੋਰਾ ਅਨਕ ਰੰਗ ਮਾਇਆ ਕੇ ਪੇਖੇ ਕਿਛ ਸاتھ ਨਾ ਚੱਲੇ ਭੋਰ ਠਾਕੁਰ ਤੁਜ ਬਿਨ ਆਹੇ ਨਮੋਰਾ ਮੋ ਨਿਰਗੁਣ ਗੁਣ ਨਾਹੀ ਮੈਂ ਆਹੇ ਓ ਤੁਮਰਾ ਤੋਰਾ ਰਹਾ ਬਲ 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 ਚਰਨ ਤੁਮਾਰੇ ਈਹਾ ਓਹਾ ਤੁਮਾਰਾ ਜੋਰਾ ਸਦ ਸੰਗ ਨਾਨਕ ਦਰਸ ਪਾਇਓ ਬਿਨ ਸੋ ਸਗਲ ਨ ਹੋਰਾ ਬਾਲ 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 ਚਰਨ ਤੁਮਾਰੇ ਇਹ ਹਾ ਓ ਹਾ ਤੁਮਾਰਾ ਜੋਰਾ ਸਦ ਸੰਗ ਨਾਨਕ ਦਰਸ ਪਾਇਓ ਬੇਨਸੋ ਸਗਲ ਨੇ ਹੋਰਾ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਗੋਜਰੀ ਮਹੱਲਾ ਪੰਜਵਾ ਮਾਤ ਪਿਤਾ ਭਾਈ ਸੁਤ ਬੰਧਪ ਤਿੰਨ ਕਾ ਬਲ ਹੈ ਥੋਰਾ ਅਨਕ ਰੰਗ ਮਾਇਆ ਕੇ ਪੇਖੇ ਕਿਛ ਸਾਥ ਨਾ ਚਾਲੈ ਭੂਰਾ